ਅੱਜ ਕੱਲ੍ਹ ਜ਼ਮਾਨਾ ਤਾਂ ਦੇਖੋ, ਫੋਨ ਵਿੱਚ ਨਾ ਜਾਣੇ ਇਹੋ ਜਿਹੇ ਕਿਹੜੇ ਹੀਰੇ ਮੋਤੀ ਜੜੇ ਨੇ ਜੋ ਸਾਹਮਣੇ ਬੈਠੇ ਦੋਸਤ ਦੀ ਤਕਲੀਫ ਨਜ਼ਰ ਆਏ। ਮੇਰੇ ਖੇਤਾਂ ਵਿੱਚ ਨਦੀਨਾਂ ਦੀ ਇੰਨੀ ਦਿੱਕਤ ਏ, ਪਰ ਇਹਨੂੰ ਕੀ? ਜ਼ਮਾਨੇ ਨੂੰ ਕੋਸਣਾ ਬੰਦ ਕਰ ਅਤੇ ਇਹ ਲੈ, ਆਪ ਦੇਖ ਲੈ।
ਤੁਹਾਡੇ ਖੇਤਾਂ ਵਿੱਚੋਂ ਨਦੀਨਾਂ ਦਾ ਛੁਟਕਾਰਾ ਪਾਉਣ ਲਈ ਇੱਕ ਸ਼ਾਨਦਾਰ ਨਦੀਨ ਨਾਸ਼ਕ PanidaGrande। ਇਹ ਬਿਜਾਈ ਦੇ ਸਮੇਂ ਪ੍ਰਯੋਗ ਕੀਤਾ ਜਾਣ ਵਾਲਾ ਸ਼ਕਤੀਸ਼ਾਲੀ ਨਦੀਨ ਨਾਸ਼ਕ ਹੈ। ਅਗਰ ਇਸ ਨੂੰ ਸਹੀ ਸਮੇਂ ਅਤੇ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ ਤਾਂ ਇਹ ਨਦੀਨਾਂ ਨੂੰ ਉੱਗਣ ਤੋਂ ਪਹਿਲਾਂ ਹੀ ਨਸ਼ਟ ਕਰ ਦਿੰਦਾ ਹੈ। ਇਹ ਇੱਕ ਕਮਾਲ ਦੀ PES ਤਕਨੀਕ ਦੇ ਨਾਲ ਬਣਿਆ ਹੈ। ਇਹ ਲੰਬੇ ਸਮੇਂ ਤੱਕ ਨਦੀਨਾਂ ਨੂੰ ਖੇਤ ਵਿੱਚ ਉੱਗਣ ਨਹੀਂ ਦਿੰਦਾ ਅਤੇ ਫਸਲ ਦੇ ਸ਼ਾਨਦਾਰ ਵਾਧੇ ਨੂੰ ਯਕੀਨੀ ਬਣਾਉਂਦਾ ਹੈ। ਇਸ ਲਈ ਇਹ ਹੈ ਭਾਰਤ ਦੇ ਲੱਖਾਂ ਕਿਸਾਨਾਂ ਦਾ ਭਰੋਸਾ।
ਦੇਖ ਰਹੇ ਹੋ ਅੱਜ ਕੱਲ੍ਹ ਦਾ ਜ਼ਮਾਨਾ, ਦੋਸਤ ਨੂੰ ਮਿਲਣ ਆਏ ਹੈ ਤੇ ਇਹ ਫੋਨ ਵੇਖ ਕੇ ਮੁਸਕਰਾ ਰਹੇ ਹਨ। ਲੱਗਦਾ ਏ ਇਹਨਾਂ ਨੂੰ ਵੀ ਇਹਨਾਂ ਦੇ ਹੀਰੇ ਮੋਤੀ ਮਿਲ ਹੀ ਗਏ। ਤਾਂ ਤੁਸੀਂ ਕਿਸ ਗੱਲ ਦਾ ਇੰਤਜ਼ਾਰ ਕਰ ਰਹੇ ਹੋ? ਆਪਣੇ ਖੇਤਾਂ ਵਿੱਚ ਅੱਜ ਹੀ PanidaGrande ਵਰਤੋ ਅਤੇ ਨਦੀਨਾਂ ਤੇ ਸ਼ਾਨਦਾਰ ਕਾਬੂ ਪਾਓ।